The live Katha TV channel ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਸਾਧ ਸੰਗਤ, ਆਪਾਂ ਬੇਨਤੀਆਂ ਸਾਂਝੀਆਂ ਕਰਾਂਗੇ। ਕਿਵੇਂ ਹੋਈ ਡੇਰਾ ਬਿਆਸ ਦੀ ਸਥਾਪਨਾ, ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨਾਲ ਕਿਵੇਂ ਜੁੜਦਾ ਹੈ ਇਤਿਹਾਸ, ਇਸ ਗੱਲ ਦਾ ਪੂਰਾ ਪਰਦਾਫਾਸ਼ ਆਪਾਂ ਅੱਜ ਦੀ ਇਸ ਵੀਡੀਓ ਦੇ ਵਿੱਚ ਕਰਾਂਗੇ ਕਿ ਲੋਕਾਂ ਨੂੰ ਗੁੰਮਰਾਹ ਕਿਉਂ ਕੀਤਾ ਜਾ ਰਿਹਾ, ਕਾਰਨ ਕੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਵੇਖ ਰਹੇ ਹੋ, ਕਈ ਦਿਨ ਹੋ ਗਏ ਲਗਾਤਾਰ, ਮੇਰੇ ਖਿਆਲ ਦੇ ਵਿੱਚ 15 ਦਿਨ ਦਾ ਗੇੜ ਹੋ ਗਿਆ ਕਿ ਡੇਰਾ ਰਾਧਾ ਸੁਆਮੀ ਜਿਹੜਾ ਬਿਆਸ ਹੈ, ਉਹਦਾ ਕਾਫੀ ਰੌਲਾ ਚੱਲ ਰਿਹਾ ਹੈ ਕਿ ਬਾਬੇ ਨੇ ਜਿਹੜੀ ਹੈ ਉਹ ਗੱਦੀ ਬਦਲ ਦਿੱਤੀ। ਗੁਰਿੰਦਰ ਸਿੰਘ ਢਿੱਲੋਂ ਜਿਹੜੇ ਹੁਣ ਬਾਬੇ ਉਸ ਗੱਦੀ ਦੇ ਵਾਰਸ ਨੇ, ਉਹਨਾਂ ਨੇ ਜਸਦੀਪ ਸਿੰਘ ਗਿੱਲ ਨੂੰ ਗੱਦੀ ਦਿੱਤੀ। ਆ ਪਿਛਲੇ ਦਿਨੀਂ ਰੌਲਾ ਪਿਆ ਸੀ ਕਿ ਜਗਮਾਲ ਵਾਲੀ ਦੇ ਵਿੱਚ ਜਿਹੜਾ ਡੇਰਾ ਸੀ, ਉਹਦੇ ਵਿੱਚ ਗੱਦੀ ਦੇਣੀ ਸੀ ਕਿਸੇ ਨੂੰ, ਕੁਝ ਧਿਰਾਂ ਹੱਕ 'ਚ ਸੀ, ਕੁਝ ਨਹੀਂ ਸੀ। ਉਹ ਰੌਲਾ ਪਿਆ ਤੇ ਬਾਬਿਆਂ ਦੀਆਂ ਗੱਦੀਆਂ ਪਿੱਛੇ ਰੌਲਾ ਪਈ ਜਾਂਦਾ। ਇਹ ਦੂਜੇ ਨੂੰ ਕੀ ਮੁਕਤੀ ਦਿਵਾਉਣਗੇ, ਜਿਹੜੇ ਆਪ ਹੀ ਗੱਦੀਆਂ ਪਿੱਛੇ ਲੜ ਲੜ ਮਰੀ ਜਾਂਦੇ ਆ, ਜਿਹੜੇ ਕਹਿੰਦੇ ਆ ਵੀ ਅਸੀਂ ਤਾਂ ਜੀ ਐਂ ਕਰ ਦਿਆਂਗੇ, ਅਸੀਂ ਉਹ ਕਰ ਦਿਆਂਗੇ। ਆਪ ਹੀ ਗੱਦੀਆਂ ਦੀਆਂ ਭੁੱਖਾਂ ਜਿਹੜੀਆਂ ਨੇ ਨਾ ਲੋਕਾਂ ਨੂੰ ਚੜ੍ਹੀਆਂ ਹੋਈਆਂ ਨੇ, ਇਹ ਕਿਸੇ ਦਾ ਕੀ ਸਵਾਰ ਦੇਣਗੇ? ਲੋਕਾਂ ਨੂੰ ਕਿਹਾ ਅਸੀਂ ਤੁਹਾਨੂੰ ਨਾਮਦਾਨ ਦਿੰਦੇ ਆ ਜੀ। ਔਰ ਦੂਜੀ ਗੱਲ, ਤੇ ਤੁਸੀਂ ਵੇਖਿਆ ਵੀ ਉੱਥੇ ਕੁਝ ਪੰਥਕ ਮੇਰੇ ਵੀਰ ਕੁਝ ਪਹੁੰਚੇ ਜਿਹੜੇ ਆਪਣੇ ਆਪ ਨੂੰ ਪੰਥਕ ਕਹਾਉਂਦੇ ਨੇ, ਪਰ ਪੰਥਕ ਹੈ ਨਹੀਂ। ਬਲਜੀਤ ਸਿੰਘ ਦਾਦੂਵਾਲ ਵਰਗੇ ਉੱਥੇ ਡੇਰੇ 'ਚ ਤੁਰੇ ਫਿਰਦੇ ਆ। ਦੱਸੋ ਜੀ, ਸਾਡਾ ਡੇਰੇ ਨਾਲ ਕੀ ਸੰਬੰਧ ਜੀ? ਠੀਕ ਹੈ, ਕੋਈ ਆਵੇ ਜੀ ਸਦਕੇ, ਗੁਰੂ ਕੋਲੇ ਆਵੇ, ਗੁਰੂ ਘਰ ਆਵੇ, ਕੋਈ ਇਤਰਾਜ਼ ਨਹੀਂ, ਇੱਥੇ ਕਿਸੇ ਲਈ ਕੋਈ ਦਰਵਾਜ਼ੇ ਬੰਦ ਨਹੀਂ। ਪਰ ਡੇਰੇ ਦੇ ਵਿੱਚ ਉੱਥੇ ਤਾਂ ਗੁਰੂ ਗ੍ਰੰਥ ਸਾਹਿਬ ਦੀ ਕੋਈ ਗੱਲ ਹੀ ਨਹੀਂ ਹੁੰਦੀ। ਉੱਥੇ ਗੁਰੂ ਗ੍ਰੰਥ ਸਾਹਿਬ ਤੋਂ ਉਲਟ ਗੱਲਾਂ ਕਰਦੇ ਆ ਤੇ ਅਸੀਂ ਉੱਥੇ ਕੀ ਜਾਂਦੇ ਆ ਕਰਨ? ਸਭ ਤੋਂ ਵੱਡੀ ਗੱਲ ਵੀ ਸਾਡਾ ਤਾਂ ਉੱਥੇ ਕੋਈ ਕੰਮ ਹੀ ਹੈ ਨਹੀਂ। ਔਰ ਦੂਜੀ ਗੱਲ ਇੱਕ, ਸ਼ਾਇਦ ਮੈਂ ਜੇ ਭੁੱਲਦਾ ਨਹੀਂ, ਸਾਡਾ ਵੀਰ ਢਾਡੀ ਮਾਨ ਸਿੰਘ ਹੈ, ਉਹ ਪਿਛਲੇ ਦਿਨਾਂ ਦੇ ਵਿੱਚ ਇੱਕ ਇੰਟਰਵਿਊ ਕੀਤਾ ਉਹਨੇ, ਪੋਡਕਾਸਟ ਕੀਤਾ, ਉਹਦੇ ਵਿੱਚ ਉਹਨੇ ਜ਼ਿਕਰ ਕੀਤਾ, ਕਹਿੰਦਾ ਜੀ ਗੁਰੂ ਹਰਗੋਬਿੰਦ ਸਾਹਿਬ ਜੀ ਨਾਲ ਜੀ ਡੇਰੇ ਦਾ ਪੁਰਾਣਾ ਸੰਬੰਧ ਹੈ ਜੀ, ਇਤਿਹਾਸ ਹੈ ਜੀ। ਮੈਂ ਕਹਿੰਦਾ ਵੀ ਡੇਰੇ ਦਾ ਤਾਂ ਅੱਜ ਦਾ ਇਤਿਹਾਸ ਹੈ, ਡੇਰਾ ਤਾਂ 1900 ਦੇ ਲਗਭਗ ਜੇ ਕੁਝ ਬਣਿਆ ਹੈ ਤੇ ਗੁਰੂ ਹਰਗੋਬਿੰਦ ਸਾਹਿਬ ਜੀ ਪਿੱਛੋਂ ਕਿਵੇਂ ਚੱਲਿਆ? ਇਹ ਲੋਕਾਂ ਨੂੰ ਗੁੰਮਰਾਹ ਕਰਨ ਦੀਆਂ ਚਾਲਾਂ ਨੇ। ਇਹ ਤੁਸੀਂ ਇਹਨਾਂ ਚਾਲਾਂ ਦੇ ਵਿੱਚ ਕਦੀ ਨਾ ਫਸਿਓ ਸੰਗਤ ਜੀ। ਔਰ ਮੈਂ ਬੇਨਤੀ ਨਾਲ ਹੀ ਇਹ ਕਰਦਾ ਕਿ ਕਿਤੇ ਨਾ ਕਿਤੇ ਏਜੰਸੀਆਂ ਦੀਆਂ ਚਾਲਾਂ ਨੇ, ਸਾਡੇ ਬੰਦਿਆਂ ਨੂੰ ਖਰੀਦ ਕੇ ਡੇਰੇ ਦਾ ਪ੍ਰਚਾਰ ਕਰਵਾਇਆ ਜਾ ਰਿਹਾ ਹੈ, ਕਿਉਂਕਿ ਡੇਰੇ ਦੀ ਸੰਪਤੀ ਵਧੇ ਔਰ ਡੇਰੇ ਦੇ ਨਾਲ ਲੋਕ ਜੁੜਨ, ਡੇਰੇ ਦੇ ਨਾਲ ਵੱਧ ਤੋਂ ਵੱਧ ਸੰਗਤ ਜੁੜੇ ਔਰ ਸਿੱਖੀ ਨਾਲ ਮਿਕਸ ਅਪ ਕਰਕੇ ਡੇਰੇ ਦਾ ਪ੍ਰਚਾਰ ਕੀਤਾ ਜਾ ਰਿਹਾ। ਇਹ ਗੱਲ ਮੈਂ ਲਿਖ ਕੇ ਦੇਣ ਨੂੰ ਤਿਆਰ ਹਾਂ, ਮੈਂ ਦਾਅਵਾ ਕਰਨ ਨੂੰ ਤਿਆਰ ਹਾਂ ਕਿ ਡੇਰੇ ਦਾ ਪ੍ਰਚਾਰ ਗੁਰਸਿੱਖੀ ਰਾਹੀਂ ਕਰਵਾਇਆ ਜਾ ਰਿਹਾ ਹੈ, ਸਿੱਖਾਂ ਰਾਹੀਂ ਜਾਣ ਕੇ ਪ੍ਰਚਾਰ ਕਰਵਾਇਆ ਜਾ ਰਿਹਾ ਹੈ। ਤੇ ਕਿਉਂ? ਕਿਉਂਕਿ ਲੋਕ ਜੁੜਨ ਡੇਰੇ ਦੇ ਨਾਲ, ਵੱਧ ਤੋਂ ਵੱਧ ਸੰਗਤ ਜਿਹੜੀ ਹੈ ਉਹ ਡੇਰੇ ਨਾਲ ਜੁੜੇ, ਵੱਧ ਤੋਂ ਵੱਧ ਸੰਗਤ ਜਿਹੜੀ ਹੈ ਉਹ ਡੇਰੇ ਦਾ ਪ੍ਰਚਾਰ ਕਰੇ, ਵੱਧ ਤੋਂ ਵੱਧ ਸੰਗਤ ਜਿਹੜੀ ਹੈ ਉਹ ਡੇਰੇ ਦੇ ਨਾਲ ਜੁੜ ਕੇ ਆਪ ਪਰਪੱਕ ਹੋਵੇ ਤੇ ਡੇਰੇ ਨਾਲ ਜੁੜੇ ਸੰਗਤ। ਇਹ ਸਭ ਤੋਂ ਵੱਡੀ ਗੱਲ ਹੈ ਕਿ ਸਾਡੇ ਲੋਕਾਂ ਨੂੰ ਜਿਹੜਾ ਹੈ ਖਰੀਦ ਕੇ ਪ੍ਰਚਾਰ ਕਰਵਾਇਆ ਜਾ ਰਿਹਾ ਡੇਰੇ ਦਾ।
ਕਿਉਂ ਜੀ? ਗੁਰੂ ਹਰਗੋਬਿੰਦ ਸਾਹਿਬ ਜੀ ਦਾ ਡੇਰੇ ਨਾਲ ਕੋਈ ਸੰਬੰਧ ਨਹੀਂ, ਕੋਈ ਇਸ ਗੱਲ ਦਾ ਪ੍ਰੂਫ ਨਹੀਂ, ਕੋਈ ਆਡੀਓ ਨਹੀਂ, ਕੋਈ ਲਿਖਤੀ ਨਹੀਂ, ਕੋਈ ਪੁਰਾਣਾ ਇਤਿਹਾਸ ਨਹੀਂ, ਕੋਈ ਪੁਰਾਣੀ ਕਿਸੇ ਪੋਥੀ ਦੇ ਵਿੱਚ ਦਰਜ ਨਹੀਂ। ਕਿੱਥੋਂ ਇਹ ਕੱਢ ਕੱਢ ਕੇ ਗੱਲਾਂ ਲਿਆਈ ਜਾਂਦੇ ਆ ਵੀ ਹਾਂਜੀ ਸੰਬੰਧ ਹੈ ਜੀ, ਆਏਂ ਆ ਜੀ, ਫਲਾਣਾ ਜੀ। ਇਹ ਬਿਲਕੁਲ ਕੂੜ ਪ੍ਰਚਾਰ ਹੈ, ਇਹ ਝੂਠ ਹੈ। ਤੇ ਜੇ ਕਿਸੇ ਕੋਲੇ ਕੋਈ ਪ੍ਰੂਫ ਹੋਵੇ ਤੇ ਜ਼ਰੂਰ ਸਾਹਮਣੇ ਨਸ਼ਰ ਕਰਿਆ ਜੇ। ਪਿਆਰਿਓ, ਮੈਂ ਤਾਂ ਕਰਕੇ ਬੇਨਤੀ ਕਰਦਾ ਵੀ ਸਾਡੇ ਸਿੱਖਾਂ ਦੇ ਵਿੱਚ ਸਿੱਖੀ ਨੂੰ ਢਾਹ ਲਾਉਣ ਵਾਲੇ ਕੁਝ ਐਸੇ ਬੰਦੇ ਨੇ ਜਿਹੜੇ ਇਹ ਗੱਲ ਬਿਲਕੁਲ ਖੁੱਲ੍ਹੇਆਮ ਕਹਿ ਰਹੇ ਨੇ ਕਿ ਸਾਨੂੰ ਕਿਸੇ ਦਾ ਡਰ ਭਉ ਨਹੀਂ, ਅਸੀਂ ਆਪਣੀ ਮਰਜ਼ੀ ਕਰ ਰਹੇ ਹਾਂ। ਇਹਦਾ ਮਤਲਬ ਵੀ ਉਹ ਉਹਨਾਂ ਲਈ ਗੁਰੂ ਦੀ ਸਿੱਖੀ ਕੋਈ ਮਾਇਨੇ ਨਹੀਂ ਰੱਖਦੀ। ਇੱਕੋ ਪਿਛਲੇ ਦਿਨਾਂ 'ਚ ਤੁਸੀਂ ਵੇਖਿਆ ਹੋਊਗਾ, ਜਦੋਂ ਰਾਮ ਮੰਦਿਰ ਦਾ ਉਦਘਾਟਨ ਕੀਤਾ, ਉੱਥੇ ਲੰਗਰ ਲਾਈ ਫਿਰਦਾ ਸੀ। ਲੈ ਦੱਸੋ ਜੀ, ਸਾਡਾ ਕੀ ਸੰਬੰਧ ਜੀ? ਉਹ ਕਹਿੰਦਾ ਜੀ ਮੈਂ ਸਰਬ ਸਾਂਝੀਵਾਲਤਾ ਦਾ ਉਪਦੇਸ਼ ਦੇ। ਕਿਉਂ ਜੀ? ਗੁਰੂ ਗ੍ਰੰਥ ਸਾਹਿਬ ਵੀ ਸਾਂਝੀਵਾਲਤਾ ਦਾ ਉਪਦੇਸ਼ ਦਿੰਦੇ ਆ। ਤੇ ਪਿਆਰਿਓ, ਲੰਗਰ ਲਾਉਣਾ ਮਾੜੀ ਗੱਲ ਨਹੀਂ, ਪਰ ਲੰਗਰ ਕਿਹੜੀ ਥਾਂ ਤੇ ਲਾਉਣਾ ਇਹ ਗੱਲ ਇੰਪੋਰਟੈਂਸ ਹੈ। ਲੰਗਰ ਕਿੱਥੇ ਲਾਉਣਾ ਇਹ ਗੱਲ ਜਿਹੜੀ ਇੰਪੋਰਟੈਂਸ ਹੈ। ਪਿਆਰਿਓ, ਅੱਜ ਕਿੰਨੀਆਂ ਧੀਆਂ ਬਾਰ ਦੇ ਵਿੱਚੋਂ ਜਿਹੜੀਆਂ ਨੇ ਉਠਾਈਆਂ ਜਾ ਸਕਦੀਆਂ ਨੇ ਉਸ ਪੈਸੇ ਦੇ ਨਾਲ, ਕਿੰਨੀਆਂ ਧੀਆਂ ਦੇ ਵਿਆਹ ਕੀਤੇ ਜਾ ਸਕਦੇ ਆ, ਕਿੰਨੀਆਂ ਧੀਆਂ ਦੀ ਫੀਸ ਭਰੀ ਜਾ ਸਕਦੀ ਹੈ, ਕਿੰਨੇ ਗਰੀਬ ਪਰਿਵਾਰਾਂ ਨੂੰ ਰਾਸ਼ਨ ਦਿੱਤਾ ਜਾ ਸਕਦਾ ਹੈ, ਕਿੰਨੇ ਗਰੀਬ ਬੱਚਿਆਂ ਦੀਆਂ ਫੀਸਾਂ ਭਰ ਕੇ ਉਹਨਾਂ ਨੂੰ ਪੜ੍ਹਾਈ ਲਈ ਉਤਸ਼ਾਹਿਤ ਕੀਤਾ ਜਾ ਸਕਦਾ ਹੈ। ਇਸ ਵਿਸ਼ੇ ਵੱਲ ਕੋਈ ਧਿਆਨ ਨਹੀਂ, ਪਰ ਸਾਡੇ ਲੋਕਾਂ ਨੂੰ ਜਿਹੜਾ ਲੰਗਰ ਤੱਕ, ਕਿੰਨੇ ਕੁ ਵਿਦਿਆਰਥੀਆਂ ਦੀ ਅਸੀਂ ਪੜ੍ਹਾਈ ਫ੍ਰੀ ਕਰਾਤੀ, ਕਿੰਨੇ ਕੁ ਅਸੀਂ ਇਹੋ ਜਿਹੇ ਸਕੂਲ ਤਿਆਰ ਕਰਤੇ ਜਿੱਥੇ ਬੱਚਿਆਂ ਨੂੰ ਫ੍ਰੀ ਪੜ੍ਹਾਈ ਕਰਾਈ ਜਾਂਦੀ ਹੋਵੇ, ਜਿੱਥੇ ਫ੍ਰੀ ਇਲਾਜ ਹੁੰਦੇ ਹੋਣ, ਕਿੰਨੇ ਕੁ ਹਸਪਤਾਲ ਨੇ ਸਾਡੇ। ਪਰ ਨਹੀਂ ਸਾਧ ਸੰਗਤ, ਇਸ ਵਿਸ਼ੇ ਵੱਲ ਕੋਈ ਧਿਆਨ ਨਹੀਂ। ਔਰ ਹਾਂ, ਡੇਰੇ ਦਾ ਪ੍ਰਚਾਰ ਜਿੰਨਾ ਮਰਜ਼ੀ ਕਰਾ ਲਓ, ਲੰਗਰਾਂ ਦਾ ਪ੍ਰਚਾਰ ਕਰਾ ਲਓ, ਨਹੀਂ ਪਿਆਰਿਓ, ਇੱਦਾਂ ਸਿੱਖੀ ਨੇ ਪ੍ਰਫੁੱਲਤ ਨਹੀਂ ਹੋਣਾ। ਇਹ ਤਾਂ ਸਿੱਖੀ ਦਾ ਜਿਹੜਾ ਹੈ ਇਸ ਪਰ ਇੱਕ ਪ੍ਰਕਾਰ ਦੇ ਨਾਲ ਅਸੀਂ ਘਾਣ ਕਰਦੇ ਜਾ ਰਹੇ ਹਾਂ। ਔਰ ਪਿਆਰਿਓ, ਮੈਂ ਇਸ ਵਿਸ਼ੇ ਤੇ ਤਾਂ ਕਰਕੇ ਬੇਨਤੀ ਕੀਤੀ ਹੈ ਕਿਉਂਕਿ ਸਾਨੂੰ ਅੱਜ ਸਮਝਦਾਰੀ ਦੀ ਲੋੜ ਹੈ। ਡੇਰੇ ਨਾਲ ਸਿੱਖੀ ਦਾ ਕੋਈ ਸੰਬੰਧ ਨਹੀਂ। ਡੇਰੇ ਦਾ ਮਾਲਕ ਤੇ ਆਪ ਆ ਕੇ ਗੁਰੂ ਗ੍ਰੰਥ ਸਾਹਿਬ ਨੂੰ ਮੱਥਾ ਟੇਕਦਾ ਤੇ ਅਸੀਂ ਜਾ ਕੇ ਉੱਥੇ ਡੇਰੇ ਦਾ ਸੰਬੰਧ ਗੁਰਸਿੱਖੀ ਨਾਲ ਬਣਾਈਏ, ਨਾ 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 ਪਿਆਰਿਓ, ਇਹ ਗੱਲ ਗਲਤ ਹੈ, ਇਹ ਨਹੀਂ ਹੋਣਾ ਚਾਹੀਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।